ਹੈਲੋ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਸਵੇਰ ਸਵੇਰ ਦਾ ਟਾਈਮ ਸੀ, ਆਪਾਂ ਬੈੱਡ ਸ਼ੀਟ ਚੇਂਜ ਕਰਤੀ ਸੀ ਤੇ ਇੱਥੇ ਮੈਂ ਲੱਗੀ ਸੀਗੀ ਪਿੱਲੋਆਂ ਦੇ ਕਵਰ ਚੇਂਜ ਕਰਨ। ਤੇ ਇਹ ਮੈਂ ਹਾਲੇ ਹਨਾ ਜਦੋਂ ਪਿਛਲੀ ਵਾਰੀ ਵਿਛਾਏ ਸੀ ਉਦੋਂ ਹੀ ਮੈਂ ਨਾ ਇਹਨਾਂ ਦੀਆਂ ਨਾ ਜਿੱਪਾਂ ਦੇ ਲੋਕ ਆ ਜਿਹੜੇ ਉਹ ਸਹੀ ਕੀਤੇ ਸੀਗੇ, ਤੇ ਪਰ ਉਹ ਇੱਕ ਲੋਕ ਆ ਜਿਹੜਾ ਫਿਰ ਤੋਂ ਖਰਾਬ ਹੋ ਗਿਆ। ਪਤਾ ਨਹੀਂ ਇਹ ਮੇਰੇ ਜਿਹੜੀ ਬੈੱਡ ਸ਼ੀਟਾਂ ਉਹਨਾਂ ਦੇ ਸਿਰਹਾਣਿਆਂ ਦੇ ਕਿਉਂ ਹੁੰਦੇ ਹੈਗੇ ਆ ਪਿੱਲੋ ਕਵਰਾਂ ਦੇ ਹਨਾ ਖਰਾਬ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਵੀ ਐਵੇਂ ਹੋ ਜਾਂਦੇ ਹੈਗੇ ਆ ਵੀ ਲਾਉਂਦਿਆਂ ਲਾਉਂਦੇ ਹੀ ਜਿੱਪ ਆ ਜਿਹੜੀ ਹੱਥ 'ਚ ਆ ਜਾਂਦੀ ਹੈਗੀ ਹੈ ਨਾ, ਲੋਕ ਜਿਹਾ ਉਹਦਾ। ਤੇ ਇਹ ਬਸ ਬਾਰ-ਬਾਰ ਮੈਂ ਪਹਿਲਾਂ ਮਸਾਂ ਉਹਨੂੰ ਪਾਇਆ ਇੱਕ ਦਿਨ, ਫਿਰ ਮੈਂ ਆਸੇ-ਪਾਸੇ ਨਾ ਉਹਨੂੰ ਤੋਪਿਆਂ ਨਾਲ ਬੰਦ ਕੀਤਾ ਹਨਾ ਵੀ ਦੁਬਾਰਾ ਨਾ ਨਿਕਲ ਜੇ, ਪਰ ਫਿਰ ਵੀ ਇਹ ਫਿਰ ਵਿਚਾਲਿਓਂ ਹੀ ਨਿਕਲ ਗਿਆ ਆਸੇ-ਪਾਸੇ ਜੇ ਮੈਂ ਤੋਪੇ ਲਾਤੇ ਤਾਂ ਹਨਾ ਵੀ ਪਤਾ ਨਹੀਂ ਤੇ ਇਹ ਚੀਜ਼ ਨਾਜ਼ੁਕ ਹੀ ਬਾਹਲੀ ਬਣਾਉਂਦੇ ਹੈਗੇ ਆ ਲੋਕ ਜੇ, ਨਿੱਕੇ ਨਿੱਕੇ ਪਿੱਦੇ ਜਿਹੇ ਲੋਕ ਬਣਾ ਦਿੰਦੇ ਹੈਗੇ ਆ ਚੱਕ ਕੇ ਹਨਾ, ਤੇ ਉਹ ਸੈੱਟ ਹੀ ਨਹੀਂ ਆਉਂਦੇ ਹੈਗੇ ਕਿਸੇ ਵੇਲੇ। ਤੇ ਫੇਰ ਫਿਰ ਦੁਬਾਰਾ ਇਹਨੂੰ ਤੋਪੇ ਹੀ ਲਾਉਣੇ ਪੈਂਦੇ ਆ। ਪਹਿਲਾਂ ਹੁੰਦੇ ਸੀ, ਪਹਿਲਾਂ ਜਿੱਪ ਦਾ ਕੋਈ ਰਿਵਾਜ਼ ਨਹੀਂ ਹੁੰਦਾ ਸੀ, ਕਈ ਤਾਂ ਹੁੱਕਾਂ ਜਿਹੀਆਂ ਲਾ ਦਿੰਦੇ ਸੀ, ਬਟਨ ਵੀ ਲਾ ਦਿੰਦੇ ਸੀ, ਜਾਂ ਮੋਸਟਲੀ ਤੋਪੇ ਜਿਹੇ ਲਾਏ ਜਾਂਦੇ ਸੀ ਆਈ ਵਾਰੀ ਹਨਾ, ਇੱਕ ਇੱਕ ਦੋ ਦੋ ਤੋਪੇ ਜਿਹੇ ਲਾ ਦਿੰਦੇ ਸੀਗੇ। ਤੇ ਜਾਂ ਉਹਨੂੰ ਜਿਵੇਂ ਆਪਾਂ ਤਰਪਾਈ ਵਾਂਗੂ ਆਹ ਮਤਲਬ ਕੱਚਾ ਜਿਹਾ ਕਰਦੇ ਹੈਗੇ ਆ, ਉਸ ਤਰੀਕੇ ਦੇ ਨਾਲ ਤੋਪੇ ਲਾ ਦਿੰਦੇ ਸੀਗੇ। ਤੇ ਮੈਂ ਤਾਂ ਉਵੇਂ ਲਾਉਂਦੀ ਹਾਂ ਹੁਣ ਜਿਵੇਂ ਕੱਚਾ ਜਿਹਾ ਕਰਦੇ ਆ, ਕਿਉਂਕਿ ਜੇ ਆਪਾਂ ਦੂਸਰੋਂ ਗੰਢਾਂ ਵਾਂਗੂ ਤੋਪੇ ਜਿਹੇ ਲਾਉਂਦੇ ਹੈਗੇ ਇੱਕ ਦੋ, ਉਹ ਫਿਰ ਜਦੋਂ ਆਪਾਂ ਖਿੱਚ ਕੇ ਉਹਨੂੰ ਫਾੜਦੇ ਹੈਗੇ ਆ ਤਾਂ ਉਦੋਂ ਫਟਣ ਦਾ ਡਰ ਰਹਿੰਦਾ ਹਨਾ। ਕੋਟਨਾਂ ਵੀ ਅੱਜ ਕੱਲ੍ਹ ਦੀਆਂ ਉਹੋ ਜਿਹੀਆਂ ਹੀ ਆਉਂਦੀਆਂ ਹੈਗੀਆਂ ਵੀ ਉਹ ਇੱਕ ਦੋ ਧੂੰਆਂ 'ਚ ਹੀ ਬੋਦੀਆਂ ਜਿਹੀਆਂ ਹੋ ਜਾਂਦੀਆਂ ਹੈਗੀਆਂ ਹਨਾ। ਇਹ ਬੜਾ ਹਨਾ ਲੇਡੀਜ਼ ਨੂੰ ਸਮੱਸਿਆ ਰਹਿੰਦੀ ਹੈਗੀ ਆ ਇਹ ਸਾਰੀਆਂ ਚੀਜ਼ਾਂ ਦੀ। ਚਲੋ ਇੱਥੇ ਮੈਂ ਦੋਨੇ ਪਿੱਲੋਆਂ ਦੇ ਜਿਹੜੇ ਕਵਰ ਚੜ੍ਹਾਤੇ ਸੀਗੇ। ਪਹਿਲਾਂ ਮੈਂ ਬੈੱਡ ਸ਼ੀਟ ਝਾੜਤੀ ਸੀ, ਕਿਉਂਕਿ ਮੈਨੂੰ ਇਹ ਸੀਗਾ ਵੀ ਹੁਣ ਤਾਂ ਚਲੋ ਸਾਰੇ ਉੱਠ ਗਏ ਹੈਗੇ, ਵਿਹਲੀ ਹੋ ਗਈ ਹੈਗੀ ਆ ਹਨਾ, ਵੀ ਆਂਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਲਾਹ ਦਾ ਵੀ ਉਹ ਧੋਤੀ ਵੀ ਜਾਵੇ।
ਤੇ ਇੱਥੇ
ਮੈਨੂੰ ਕਵਰ ਚੜਾਉਂਦੀ ਚੜਾਉਂਦੀ ਨੂੰ ਯਾਦ ਆ ਗਿਆ ਸੀਗਾ ਵੀ ਅੱਜ ਤਾਂ ਮੈਂ ਹਨਾ ਸਿਰ ਵੀ ਧੋਣਾ ਹੈਗਾ, ਵਾਲ ਧੋਣੇ ਹੈਗੇ। ਚੱਲ ਮੈਂ ਕਿਹਾ ਚੱਲ ਬੈਠੀ ਤਾਂ ਹੈਗੀ ਵੀ ਤੇਲ ਹੀ ਲਾ ਲਾਂ ਹਨਾ, ਜਿਹੜਾ ਮੈਂ ਤੇਲ ਬਣਾਇਆ ਸੀ ਮਿਕਸ ਜਾਂ ਬਸ ਉਹਦੀ ਝੱਸੀ ਕਰ ਲੈਣੀ ਹੈਗੀ ਆ, ਵੀ ਤੇਲ ਲਾ ਲੈਣੀ ਹੈਗੀ ਆ। ਤੇ ਕਿਉਂਕਿ ਇਹ ਮੈਨੂੰ ਯਾਦ ਤਾਂ ਰਹਿੰਦਾ ਨਹੀਂ, ਕਈ ਵਾਰੀ ਤਾਂ ਵਾਸ਼ਰੂਮ 'ਚ ਜਾ ਕੇ ਹੀ ਯਾਦ ਆਉਂਦਾ ਹੈਗਾ ਵੀ ਅੱਜ ਤਾਂ ਵਾਲ ਧੋਣੇ ਸੀ ਹਨਾ, ਵੀ ਸ਼ੈਂਪੂ ਉੱਥੇ ਪਏ ਆ, ਬਸ ਉੱਥੇ ਸ਼ੈਂਪੂ ਲਾ ਲਈਦਾ ਹੈਗਾ। ਕਿੰਨਾ ਹੀ ਟਾਈਮ ਲੰਘ ਜਾਂਦਾ ਹੈਗਾ, ਮੰਨ ਲਓ ਮਹੀਨੇ ਦੇ ਵਿੱਚ ਮਸਾਂ ਹੀ ਇੱਕ ਵਾਰੀ ਲਾਇਆ ਜਾਂਦਾ ਹੈਗਾ। ਜਿੱਦੇ ਬਾਹਲੀ ਟੈਨਸ਼ਨ ਜਿਹੀ ਹੋ ਜਾਂਦੀ ਹੈ ਹਨਾ ਵੀ ਵਾਲ ਜਿਹੇ ਜਿਹੜੇ ਰਫ ਹੋਏ ਪਏ ਆ, ਉੱਦਣ ਹੀ ਲਾਈਦਾ। ਵੈਸੇ ਤਾਂ ਮੇਰੇ ਵਾਲ ਨਾ ਵਾਈਟ ਨਿਕਲੇ ਪਏ ਆ ਵਿੱਚੋਂ, ਕਿਉਂਕਿ ਹੈੱਡ ਜ਼ਿਆਦਾ ਵਾਸ਼ ਕਰ ਲਈਦਾ ਗਰਮੀ 'ਚ ਤੇ ਬਾਹਲੀ ਛੇਤੀ ਚਿੱਟੇ ਜਿਹੜੇ ਉਹ ਹੋ ਜਾਂਦੇ ਆ। ਐਤਕੀ ਨਾ ਮੈਂ ਇਹ ਇਕੱਠਾ ਹੀ ਕੜਾ ਬਣਾ ਕੇ ਰੱਖ ਲਿਆ ਸੀਗਾ, ਮਤਲਬ ਦੋ ਤਿੰਨ ਸ਼ੀਸ਼ਿਆਂ 'ਚ ਜਿਹੜਾ ਪੂਰਾ ਆ ਗਿਆ। ਅੱਗੇ ਸਿਰਫ ਮੈਥੋਂ ਇੱਕ ਸ਼ੀਸ਼ੀ ਦਾ ਹੀ ਬਣਿਆ ਸੀਗਾ ਤੇ ਥੋੜ੍ਹੇ ਦਿਨ ਕੱਢਿਆ ਸੀ, ਪਰ ਉਹਦਾ ਇਫੈਕਟਿਵ ਬਹੁਤ ਸੀ, ਉਹਦਾ ਅਸਰ ਬਹੁਤ ਛੇਤੀ ਹੋਇਆ ਸੀਗਾ। ਜਿਵੇਂ ਮੇਰੇ ਵਾਲ ਬਹੁਤ ਪਤਲੇ ਹੋ ਗਏ ਸੀਗੇ ਹਨਾ ਤੇ ਝੜੀ ਜਾਂਦੇ ਸੀਗੇ, ਜੜ੍ਹ ਚੋਂ ਹੀ ਜਿਵੇਂ ਲਹਿਣ ਲੱਗ ਪਏ ਸੀਗੇ, ਤੇ ਉਹਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਗਿਆ ਸੀਗਾ। ਤੇ ਬਸ ਕੁਛ ਜਿਹੜਾ ਮਨ ਨੂੰ ਲੱਗ ਗਈ ਗੱਲ ਹਨਾ, ਵੀ ਮਨ ਦੇ ਵਿੱਚ ਇਹ ਗੱਲ ਬੈਠ ਗਈ ਸੀ ਵੀ ਹਾਂ ਸਹੀ ਹੋ ਗਿਆ। ਮੇਰੀ ਪੋਨੀ ਜਿਹੀ ਵੀ ਵਾਹਵਾ ਭਾਰੀ ਜਿਹੀ ਲੱਗਣ ਲੱਗ ਗਈ ਸੀ ਆਪਦੇ ਆਪ ਨੂੰ। ਖੈਰ ਇੰਨੀ ਤਾਂ ਭਾਰੀ ਹੈ ਨੀ ਗੀ, ਮਤਲਬ ਜਿੰਨੀ ਉਸ ਟਾਈਮ ਹੋ ਗਈ ਸੀਗੀ ਹਨਾ ਝੜ ਕੇ, ਉਹਦੇ ਨਾਲੋਂ ਠੀਕ ਸੀਗਾ। ਪਹਿਲਾਂ ਜਿੰਨੀ ਤਾਂ ਨਹੀਂ ਹੋਈ, ਪਹਿਲਾਂ ਮੇਰੇ ਵਾਲ ਬਹੁਤ ਭਾਰੇ ਸੀਗੇ, ਸੀ ਛੋਟੇ, ਕੋਈ ਇਹ ਨਹੀਂ ਹੈਗਾ ਸੀ ਮੇਰੇ ਲੰਬੇ ਲੰਬੇ ਵਾਲ ਹੋਣਗੇ, ਵੀ ਠੀਕ ਸੀ ਜਿੰਨੇ ਕੁ ਹੁਣ ਹੈਗੇ ਬਸ ਉਸ ਹਿਸਾਬ ਜਿਹੇ ਦੇ ਨਾਲ ਸੀ। ਚਲ ਹੁਣ ਤਾਂ ਮੈਂ ਕਟਾ ਵੀ ਲਏ ਇੱਕ ਦੋ ਵਾਰੀ, ਖੈਰ ਮੇਰੇ ਕਟਾਉਣ ਕਟੂਣ ਨੂੰ ਕੋਈ ਵਾਧੇ ਨਹੀਂ ਹੈਗੇ, ਜਿਵੇਂ ਮੇਰੀ ਭਰਜਾਈ ਵਰਗੀਆਂ, ਮੇਰੀ ਸਿਸਟਰ ਵੀ ਕਟਾ ਲੈਂਦੀਆਂ ਨਾ, ਤੇ ਉਹਨਾਂ ਦੇ ਪੋਨੀਆਂ ਜਿਹੀਆਂ ਬੜੀ ਛੇਤੀ ਗਰੋ ਕਰ ਜਾਂਦੀਆਂ, ਐਡੀਆਂ ਐਡੀਆਂ ਹੋ ਜਾਂਦੀਆਂ ਹੈਗੀਆਂ। ਪਰ ਮੇਰੇ ਤਾਂ ਮੈਂ ਜਦੋਂ ਕਟਾ ਲਏ ਬਸ ਉੱਥੇ ਜਿਹੇ ਹੀ ਖੜ੍ਹ ਗਏ ਹੈਗੇ, ਕੋਈ ਜ਼ਿਆਦਾ ਨਹੀਂ ਵਧੇ ਹੈਗੇ। ਇਹ ਅਲੱਗ-ਅਲੱਗ ਸਿਸਟਮ ਹੁੰਦਾ ਹੋਊਗਾ ਹੈ ਨਾ। ਅਤੇ ਭਾਰੇ ਮੇਰੇ ਪਹਿਲਾਂ ਬਹੁਤ ਸੀਗੇ, ਵਾਲ ਬਹੁਤ ਸੋਹਣੇ ਸੀ, ਸਿਲਕੀ ਸੀ, ਸਮੂਥ ਸੀ ਹੈ ਨਾ, ਅਤੇ ਹੁਣ ਉਹ ਤਾਂ ਨਹੀਂ ਰਹਿ ਗਏ ਹੈਗੇ। ਚਲੋ ਠੀਕ ਹੈ, ਮਤਲਬ ਬਾਹਲੇ ਰਫ ਵੀ ਨਹੀਂ ਹੋਏ, ਉਦੋਂ ਜੇ ਤਾਂ ਰਫ ਹੋ ਗਏ ਸੀਗੇ ਵਿੱਚ ਜੇ ਤਾਂ ਹੈ ਨਾ। ਜਦੋਂ ਮੈਂ ਇਹ ਆਇਲ ਸ਼ੁਰੂ ਕਰ ਲਿਆ ਹੈ ਨਾ, ਇਹਦੇ ਨਾਲ ਬਹੁਤ ਫਰਕ ਪੈ ਗਿਆ ਇਸ ਆਇਲ ਦੇ ਨਾਲ। ਅਤੇ ਕਰਨਾ ਕੁਛ ਨਹੀਂ, ਬਸ ਥੋੜ੍ਹੀ ਮਿਹਨਤ ਹੈਗੀ ਆ ਹੈ ਨਾ। ਕਈ ਵਾਰੀ ਆਪਣੇ ਤੋਂ ਉਹਦਾ ਵੀ ਟਾਈਮ ਨਹੀਂ ਨਿਕਲਦਾ। ਅਸਲ 'ਚ ਨਾ ਗਰਮੀ ਬਹੁਤ ਹੈ ਕਿ ਆਪਾਂ ਘਰ ਦੇ ਕੰਮ ਕਰ ਕਰਕੇ ਬਾਰਾਂ ਵਜੇ ਨੂੰ ਥੱਕ ਜਾਂਦੇ ਹਾਂ। ਇਸ ਤੋਂ ਬਾਅਦ ਤਾਂ ਇਹ ਹੁੰਦਾ ਵੀ ਐਕਸਟਰਾ ਕੰਮ ਆ ਜਿਹੜਾ ਉਹ ਨਾ ਹੀ ਕੀਤਾ ਜਾਵੇ ਤਾਂ ਹੀ ਚੰਗਾ ਹੈ ਨਾ, ਵੀ ਨਹੀਂ ਤਾਂ ਫਿਰ ਅਗਲੇ ਦਿਨ ਜਿਹੜਾ ਆਹ ਮੇਨ ਕੰਮ ਜਿਹੜੇ ਜ਼ਰੂਰੀ ਕੰਮ ਆ ਉਹ ਵੀ ਨਹੀਂ ਹੋਣੇ, ਇੰਨੀ ਗਰਮੀ ਆ ਹੈ ਨਾ। ਵੀ ਉਹ ਹਿੰਮਤ ਜਿਹੀ ਸਰੀਰਾਂ 'ਚ ਰਹਿ ਨਹੀਂ ਗਈ ਹੈ ਨਾ। ਪਹਿਲਾਂ ਮੈਂ ਬਹੁਤ ਐਕਟਿਵ ਹੁੰਦੀ ਸੀ, ਵੀ ਦਿਨੇ ਮੈਂ ਕੋਈ ਨਾ ਕੋਈ ਕੰਮ ਰੱਖਣਾ ਹੀ ਹੁੰਦਾ ਸੀਗਾ ਵੀ ਇਹ ਕੰਮ ਮੈਂ ਕਰੂੰਗੀ, ਕੋਈ ਚਾਹੇ ਪਰਸਨਲ ਸੀ, ਚਾਹੇ ਕੋਈ ਲਿਖਣ ਦਾ ਸੀ, ਕੋਈ ਆਰਟੀਕਲ ਲਿਖਣ ਦਾ, ਕੋਈ ਕੁਛ ਵੀ ਹੈ ਨਾ। ਜਿੱਦਾਂ ਮੈਂ ਲਿਖ ਲੁਖ ਵੀ ਲੈਂਦੀ ਸੀ ਸਟੋਰੀਆਂ ਵਗੈਰਾ ਹੈ ਨਾ, ਕੋਈ ਆਰਟੀਕਲ ਲੇਖ ਲੂਖ ਜਾਂ ਉਹ ਹੁੰਦਾ ਸੀ, ਚਲੋ ਹੈ ਨਾ ਵੀ ਡਾਇਰੀ ਦਾ ਵਰਕ ਕਰ ਲਿਆ, ਉਹ ਮਤਲਬ ਸਿਲਾਈ ਸਲੂਈ ਦਾ ਕਰ ਲਿਆ, ਪੇਂਟਿੰਗ ਵੀ ਮੈਂ ਕਰ ਲੈਂਦੀ ਸੀ, ਬੈੱਡ ਸ਼ੀਟ ਵਗੈਰਾ ਪੇਂਟ ਕੀਤੀਆਂ ਸੀ ਹੈ ਨਾ, ਉਹ ਹੋ ਜਾਂਦਾ ਸੀਗਾ। ਪਰ ਹੁਣ ਤਾਂ ਜਮਾਂ ਹੀ ਨਹੀਂ ਮਨ ਕਰਦਾ ਹੈਗਾ। ਜਾਂ ਮੇਰਾ ਕੋਈ ਸਟੱਡੀ ਦਾ ਹਮੇਸ਼ਾ ਮੇਰਾ ਕੋਈ ਚੱਲਦਾ ਹੀ ਰਹਿੰਦਾ ਸੀ ਵੀ ਸਟੱਡੀ ਮੈਂ ਬਹੁਤ ਟਾਈਮ ਤੱਕ ਕੀਤੀ ਆ, ਕੁਛ ਨਾ ਕੁਛ ਛੋਟਾ ਮੋਟਾ ਕੋਰਸ ਜੁਆਇਨ ਕਰਦੀ ਰਹਿੰਦੀ ਸੀ, ਉਹ ਕਰ ਲੈਂਦੀ ਸੀਗੀ ਹੈ ਨਾ। ਪਰ ਵੀ ਹੁਣ ਨਾ ਹੁੰਦਾ ਨਹੀਂ ਹੈਗਾ ਐਕਸਟਰਾ ਹੈ ਨਾ, ਨਾ ਮਨ ਕਰਦਾ ਹੈਗਾ ਅੰਦਰੋਂ ਹੀ ਇਹ ਚੀਜ਼ਾਂ ਵਾਸਤੇ, ਅਤੇ ਨਾ ਹੁਣ ਉਮਰ ਹੀ ਰਹਿ ਗਈ ਹੈ ਨਾ। ਅਤੇ ਇੱਥੇ ਮੈਂ ਲੱਗੀ ਸੀਗੀ ਆਵਲਾ ਹੈ ਨਾ ਇਹਨਾਂ ਦਾ ਪਾਉਣ, ਇਹ ਕਰੀ ਜਾਂਦੇ ਮੇਰੇ ਹਸਬੈਂਡ ਐਕਸਰਸਾਈਜ਼ ਕੋਠੇ 'ਤੇ ਹੈ ਨਾ, ਛੱਤ 'ਤੇ ਜਾ ਕੇ, ਕਿਉਂਕਿ ਸਵੇਰੇ ਸਵੇਰੇ ਨਾ ਮੋਰਨਿੰਗ ਕਹਿੰਦੇ ਵੀ ਸੂਰਜ ਦੀਆਂ ਕਿਰਨਾਂ ਲੈਣੀਆਂ ਜ਼ਰੂਰੀ ਹੁੰਦੀਆਂ ਹੈ ਨਾ, ਅਤੇ ਸਵੇਰੇ ਆਕਸੀਜਨ ਵੀ ਵਧੀਆ ਹੁੰਦੀ ਹੈ। ਅਤੇ ਹੁਣ ਤੁਸੀਂ ਕਹੋਗੇ ਵੀ ਆਵਲਾ ਜਿਹੜਾ ਉਹ ਧੋਈ ਜਾ ਰਿਹਾ ਹੈ ਨਾ, ਵੀ ਮੈਂ ਨਾ ਇਹ ਧੋ ਕੇ ਦਿੰਦੀ ਹਾਂ ਕਿਉਂਕਿ ਜ਼ਿਆਦਾ ਮਿੱਠਾ ਹੁੰਦਾ ਹੈਗਾ ਅਤੇ ਜ਼ਿਆਦਾ ਮਿੱਠਾ ਖਾਧਾ ਨਹੀਂ ਜਾਂਦਾ, ਅਤੇ ਵੈਸੇ ਵੀ ਇੱਕ ਇੰਨੇ ਮਿੱਠੇ ਦਾ ਕੋਈ ਫਾਇਦਾ ਤਾਂ ਹੁੰਦਾ ਨਹੀਂ ਹੈ ਨਾ, ਅਤੇ ਇਸ ਕਰਕੇ ਮੈਂ ਧੋ ਲੈਂਦੀ ਹਾਂ। ਜੇ ਮੈਂ ਵੀ ਖਾਵਾਂ ਮੇਰੇ ਵੀ ਦੰਦਾਂ, ਮੈਂ ਤਾਂ ਵੈਸੇ ਪਹਿਲੀ ਗੱਲ ਖਾਂਦੀ ਹੋਈ ਨਹੀਂ ਡਰਦੀ ਮਾਰੀ, ਮੇਰੇ ਦੰਦਾਂ ਦੇ ਵਿੱਚ ਹੀ ਵੜ ਜਾਂਦਾ ਅਤੇ ਇੰਨੀ ਕੈਵਿਟੀ ਦੀ ਪ੍ਰੋਬਲਮ ਹੈ, ਅਤੇ ਦੰਦ ਮੇਰੇ ਕਿੰਨਾ ਟਾਈਮ ਫਿਰ ਦੁਖਦੇ ਰਹਿੰਦੇ ਆ ਹੈ ਨਾ, ਅੰਦਰੋਂ ਚੀਸਾਂ ਹੀ ਪੈਣ ਲੱਗ ਜਾਂਦੀਆਂ। ਅਤੇ ਇਹਨਾਂ ਦਾ ਫਿਰ ਮੈਂ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਾੜਾ ਬਣਾਇਆ ਪਿਆ ਹੁੰਦਾ ਇੱਕ ਹੈ ਨਾ, ਅਰਜਨ ਛਾਲ ਦਾਲਚੀਨੀ ਵਗੈਰਾ ਦਾ, ਅਤੇ ਇੱਕ ਮੈਂ ਇਹ ਰੱਖ ਦਿੰਦੀ ਹੈਗੀ ਆ ਧੋ ਕੇ ਹੈ ਨਾ, ਇਹਨੂੰ ਕੱਟ ਕੇ ਸਾਫ਼ ਕਰਕੇ, ਕਿਉਂਕਿ ਇਹਨਾਂ ਤੋਂ ਇੱਕ ਹੱਥ ਨਾਲ ਹੁੰਦਾ ਤਾਂ ਹੈ ਨਹੀਂ ਗਾ, ਮਤਲਬ ਪ੍ਰੋਬਲਮ ਕਰਕੇ ਹੈ ਨਾ। ਫਿਰ ਮੈਂ ਛਿੱਲ ਛਿੱਲ ਕੇ ਮਤਲਬ ਇਹਦੀ ਗਿੜਕ ਜਿਹੀ ਕੱਢ ਕੇ ਰੱਖ ਦਿੰਦੀ ਹੁੰਦੀ ਹੈਗੀ ਆ, ਅਤੇ ਇਹ ਆ ਕੇ ਲੈ ਲੈਣਗੇ। ਉਹ ਕਾੜਾ ਇਹਨਾਂ ਨੂੰ ਕਾਫੀ ਕੌੜਾ ਲੱਗਦਾ ਹੈਗਾ, ਅਤੇ ਉਹ 'ਚ ਵੀ ਥੋੜ੍ਹਾ ਬਹੁਤਾ ਸ਼ਹਿਦ ਸ਼ੂਦ ਪਾ ਕੇ ਲੈ ਲੈਂਦੇ ਹੈਗੇ ਆ। ਪਹਿਲਾਂ ਤਾਂ ਬੱਚਿਆਂ ਵਾਂਗੂ ਜਿੱਦ ਕਰਦੇ ਸੀ ਵੀ ਇਹ ਤਾਂ ਬਹੁਤ ਆ, ਮੈਂ ਨਹੀਂ ਲੈਣਾ, ਬਹੁਤ ਕੜਵਾ, ਬਹੁਤ ਬੇਸਵਾਦਾ। ਪਰ ਹੁਣ ਕੀ ਕਰੀਏ ਹੈ ਨਾ, ਕੋਲੈਸਟਰੋਲ ਥੋੜ੍ਹੇ ਜਿਹੇ ਇਹਨਾਂ ਦੇ ਵਧੇ ਆਏ ਆ ਅਤੇ ਇਹਨਾਂ ਦੇ ਵਧਣ ਨਹੀਂ ਦੇਣੇ ਹੈਗੇ, ਅਤੇ ਮੈਨੂੰ ਬਹੁਤ ਐਫਰਟ ਕਰਨੇ ਪੈਂਦੇ ਇਸ ਲਈ, ਸਵੇਰੇ ਸ਼ਾਮ ਇਹਨਾਂ ਦੀ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਤੇ ਲਓ ਜੀ, ਇਹ ਤੋਂ ਬਾਅਦ ਆਪਣੇ ਕੰਮ ਸ਼ੁਰੂ ਹੋ ਗਏ ਹੈਗੇ ਆ ਕਲੀਨਿੰਗ ਦੇ, ਸਫਾਈ ਦੇ, ਹਨਾ। ਤੇ ਇਹਨਾਂ ਨੂੰ ਤੋਰ ਤੂਰ ਕੇ ਜਵਾਕਾਂ ਨੂੰ ਫਿਰ ਮੈਂ ਕਰਦੀ ਹੁੰਦੀ ਹਾਂ ਝਾੜੂ ਪੋਚੇ ਦਾ, ਹਨਾ। ਤੇ ਇਹ ਤਾਂ ਪਤਾ ਨਹੀਂ ਛੋਟਾ ਛੋਟਾ ਕੀ ਆ, ਉਹ ਪਤਾ ਨਹੀਂ ਉੱਪਰੋਂ ਡਿੱਗੀ ਜਾਂਦਾ ਕਿ ਕੀ ਹੁੰਦਾ, ਪਤਾ ਨਹੀਂ ਬੱਚੇ ਸਿੱਟ ਦਿੰਦੇ ਹੈਗੇ। ਰੋਜ਼ ਮੈਨੂੰ ਸੋਫਿਆਂ ਦੀਆਂ ਖੱਲਾਂ ਖੁੰਝਾਂ ਦੇ ਵਿੱਚੋਂ ਵੀ ਝਾੜ ਝਾੜ ਕੇ ਕੱਢਣਾ ਪੈਂਦਾ ਹੈਗਾ। ਇੱਕ ਏ ਸੀ ਦਾ ਕਰਕੇ ਇੱਧਰ ਸਾਰੀਆਂ ਚੀਜ਼ਾਂ ਵੀ ਛੋਟੀਆਂ ਮੋਟੀਆਂ ਕੋਈ ਹੈ ਨਾ ਫਰੂਟ ਵਗੈਰਾ ਇੱਥੇ ਰੱਖ ਦਿੰਦੇ ਆ। ਜੇ ਇਹਨਾਂ ਨੂੰ ਫਰਿੱਜ 'ਚ ਰੱਖਦੇ ਆ ਤੇ ਉਹੀ ਗਲ ਜੇ ਜਾਂਦੇ ਆ। ਕੇਲੇ ਵਗੈਰਾ ਤਾਂ ਜਮਾਂ ਹੀ ਨਹੀਂ ਕੱਢਦੇ ਹੈਗੇ, ਹੈ ਨਾ। ਇਹਨਾਂ ਦੀ ਲਾਈਫ ਕਿੰਨੀ ਛੋਟੀ ਹੁੰਦੀ ਹੈਗੀ ਆ, ਵੀ ਲੈਣਾ ਪੈਂਦਾ ਹੈਗਾ ਫਰੂਟ, ਹੈ ਨਾ। ਕਈ ਵਾਰੀ ਤਾਂ ਇਹ ਗਲ ਗੁਲ ਹੀ ਜਾਂਦੇ ਆ। ਮੈਂ ਨਾ ਹਮੇਸ਼ਾ ਸੋਚਦੀ ਹੁੰਦੀ ਆ ਵੀ ਜਿਹੜੇ ਕੇਲੇ ਦੀਆਂ ਰੇਹੜੀਆਂ ਲਾਉਂਦੇ ਆ ਵਿਚਾਰੇ, ਹੈ ਨਾ, ਵੀ ਉਹਨਾਂ ਨੂੰ ਬਹੁਤ ਘਾਟਾ ਪੈਂਦਾ। ਕਈ ਵਾਰੀ ਸ਼ਾਮ ਨੂੰ ਆਈਦਾ ਨਾ ਵੀ ਉਹਨਾਂ ਕੋਲੇ ਜਿਵੇਂ ਤੀਸਰੇ ਦਿਨ ਦੇ, ਪਤਾ ਨਹੀਂ ਦੂਸਰੇ ਦਿਨ ਦੇ ਹੀ ਹੁੰਦੇ ਹੋਣੇ ਆ ਕੇਲੇ, ਅਤੇ ਉਹ ਕਾਲੇ ਹੋਏ ਪਏ ਹੁੰਦੇ ਆ ਵਿਚਾਰਿਆਂ ਦੇ, ਹੈ ਨਾ। ਵੀ ਉਹਨਾਂ ਨੂੰ ਫਿਰ ਕੌਣ ਲੈਂਦਾ? ਆਪਾਂ ਵੀ ਸੌ ਨਖਰੇ ਮਾਰਦੇ ਹਾਂ ਵੀ ਜਦੋਂ ਆਪਾਂ ਪੈਸੇ ਦੇਣੇ ਆ ਵੀ ਆਪਾਂ ਚੱਜ ਦੀ ਚੀਜ਼ ਖਰੀਦੀਏ। ਅਤੇ ਕਿੰਨੇ ਕਿੰਨੇ ਕੇਲੇ, ਹੈ ਨਾ, ਵੀ ਦਰਜਨਾਂ ਦੇ ਹਿਸਾਬ ਨਾਲ ਹੀ, ਹੈ ਨਾ, ਕਿੱਲੋਆਂ ਦੇ ਹਿਸਾਬ ਨਾਲ ਕਿੰਨੀ ਅੱਧੀ ਰੇਹੜੀ ਦੇ ਤਕਰੀਬਨ ਕੇਲੇ ਹੁੰਦੇ ਆ ਜਿਹੜੇ ਉਹਨਾਂ ਦੇ ਮਤਲਬ ਉਹ ਹੋ ਜਾਂਦੇ ਹੈਗੇ, ਖਰਾਬ ਹੋ ਜਾਂਦੇ ਹੈਗੇ। ਵੀ ਪਤਾ ਨਹੀਂ ਉਹ ਫਿਰ ਕੀ ਕਰਦੇ ਹੋਣੇ ਆ, ਹੈ ਨਾ। ਉਹਦਾ ਕਈ ਵਾਰੀ ਮੇਰਾ ਜੀਅ ਕਰਦਾ ਹੁੰਦਾ ਵੀ ਮੈਂ ਇਹਨਾਂ ਨੂੰ ਪੁੱਛਾਂ ਵੀ ਤੁਹਾਨੂੰ ਤਾਂ ਕਿੰਨਾ ਘਾਟਾ ਪੈ ਜਾਂਦਾ ਹੋਣਾ ਇਸ ਹਿਸਾਬ ਨਾਲ, ਵੀ ਜੇ ਹਫ਼ਤੇ ਦੇ ਵਿੱਚੋਂ ਇੱਕ ਦਿਨ ਦੀ ਰੇਹੜੀ ਦੇ ਕੇਲੇ ਵੀ, ਹੈ ਨਾ, ਟੋਟਲੀ ਜੇ ਆਪਾਂ ਹਿਸਾਬ ਲਾਈਏ ਖਰਾਬ ਹੋ ਗਏ ਤੇ ਫਿਰ ਵਾਹਵਾ ਘਾਟਾ ਪੈ ਜਾਂਦਾ ਹੋਣਾ। ਪਤਾ ਨਹੀਂ ਕਿਵੇਂ ਮੈਨੇਜ ਕਰਦੇ ਹੋਣੇ ਆ ਵਿਚਾਰੇ, ਹੈ ਨਾ। ਵੀ ਕਈ ਚੀਜ਼ਾਂ ਹੁੰਦੀਆਂ ਜਿਹਨਾਂ ਦੀ ਲਾਈਫ ਬਹੁਤ ਛੋਟੀ ਹੁੰਦੀ ਆ। ਹਜੇ ਚਲੋ ਵੀ ਬਾਕੀ ਫਰੂਟ ਆ ਜਿਵੇਂ ਅਮਰੂਦ ਹੋ ਗਿਆ, ਉਹ ਦੋ ਦਿਨ ਕੱਟ ਜਾਣਗੇ, ਹੈ ਨਾ, ਤਿੰਨ ਦਿਨ ਕੱਟ ਜਾਣਗੇ। ਵੀ ਐਪਲ ਤਾਂ ਕਈ ਦਿਨ ਹੀ ਕੱਟ ਜਾਂਦੇ ਆ। ਅਸੀਂ ਜਿਵੇਂ ਹੁਣ ਨਾ ਪੇਟੀ ਐਪਲ ਦੀ ਹੁਣ ਦੁਗਾਂ ਅਸੀਂ ਇਕੱਠੀਆਂ ਹੀ ਮੰਗਾ ਲੈਂਦੇ ਹਾਂ। ਮੰਮੀ ਕਿਉਂਕਿ ਸਾਡੀ ਮੰਡੀ 'ਚ ਜੋਬ ਕਰਦੇ ਹੁੰਦੇ ਸੀ ਨਾ, ਅਤੇ ਉੱਥੇ ਸਾਡੇ ਨੋਨ ਵਾਲੇ ਆ ਅਤੇ ਉਹ ਸਾਨੂੰ ਪੇਟੀ ਚੁਕਾ ਦਿੰਦੇ ਹੈਗੇ ਆ ਮਾਰਕੀਟ ਨਾਲੋਂ। ਵੀ ਜਦੋਂ ਵੈਸੇ ਕੋਈ ਵੀ ਲੈ ਕੇ ਆਓ ਮੰਡੀ, ਕਿਸੇ ਵੀ ਸ਼ਹਿਰ ਦੀ ਆਪਾਂ ਮੰਡੀ 'ਚੋਂ ਸਵੇਰੇ ਸਵੇਰੇ ਜਦੋਂ ਬੋਲੀ ਲੱਗਦੀ ਉਦੋਂ ਲਿਆਈਏ ਨਾ, ਅਤੇ ਆਪਾਂ ਨੂੰ ਮਾਰਕੀਟ ਨਾਲੋਂ ਉਹਦਾ ਕਿੱਲੋ ਦੇ ਮਗਰ ਹੀ ਪੰਜ ਜਾਂ ਦਸ ਰੁਪਏ ਤੱਕ ਦਾ ਫਰਕ ਪੈ ਜਾਂਦਾ। ਪੰਜ ਰੁਪਏ, ਹਾਂ, ਦਸ ਰੁਪਏ ਦਾ ਤਾਂ ਪੈਂਦਾ ਹੀ ਪੈਂਦਾ। ਅਤੇ ਇਸ ਕਰਕੇ ਆਪਾਂ ਨੂੰ ਕਾਫੀ ਸਸਤੀ ਪੈ ਜਾਂਦੀ ਹੈਗੀ ਉਹ। ਮੰਨ ਲਓ ਵੀ ਜੇ ਆਪਾਂ ਪੰਜ ਕਿੱਲੋ ਦੀ ਲੈਂਦੇ ਹਾਂ ਤਾਂ ਆਪਾਂ ਨੂੰ ਅੱਸੀ, ਜੇ ਸੌ ਰੁਪਏ ਕਿੱਲੋ ਮਾਰਕੀਟ ਦਾ ਰੇਟ ਆ ਤਾਂ ਆਪਾਂ ਨੂੰ ਅੱਸੀ ਪਚਾਸੀ ਮਾ ਉੱਥੋਂ ਮੰਡੀ 'ਚੋਂ ਮਿਲ ਜਾਂਦਾ ਹੈਗਾ, ਹੈ ਨਾ।
ਬਲੈਕ ਕਲਰ ਬੈਗ 'ਚ ਪਾਤਾ ਹੈਗਾ। ਉਹ ਪਾਤਾ। ਹੁਣ ਬੈਕ ਵਾਲੀ ਸਾਈਡ ਆਪਾਂ ਇੱਧਰ ਵਾਲੀ ਸਾਈਡ ਦੇ ਵਿੱਚ ਦੁਪੱਟਾ ਯੂਜ਼ ਕਰਿਆ ਠੀਕ ਹੈ, ਰੋਲ
ਚਲੋ ਇੱਥੇ ਇਹਦਾ ਸੀ independence day ਅੱਜ, ਫਿਰ ਇਸ ਤੋਂ ਬਾਅਦ ਛੁੱਟੀਆਂ ਹੋ ਜਾਣੀਆਂ, ਇੱਕ ਦਿਨ ਐਡਵਾਂਸ ਹੀ ਸੀ। ਅਤੇ ਇਹਨੂੰ ਮੈਂ ਬਹੁਤ ਕੁਛ ਲੈ ਕੇ ਦੇਣਾ ਪੈਂਦਾ ਛੋਟਾ ਛੋਟਾ, ਹੈ ਨਾ। ਆਹ ਕੀ ਆ, ਬਰੋਚ ਜਿਹੇ ਹੋ ਗਏ ਅਤੇ ਹੈ ਨਾ ਬੈਂਡ ਹੋ ਗਿਆ, ਫਲੈਗ ਲਿਆਂਦੇ ਅਤੇ ਇੱਕ ਸ਼ਾਮ ਨੂੰ ਮਿਠਾਈ ਲਿਆਂਦੀ ਫਿਰ ਤਿੰਨ ਤਰ੍ਹਾਂ ਦੀ, ਕਿਉਂਕਿ ਸਵੇਰੇ ਇੰਨਾ ਟਾਈਮ ਨਹੀਂ ਹੁੰਦਾ, ਇੰਨੀ ਛੇਤੀ ਬਣਨਾ ਨਹੀਂ।
ਵਾਟਰ ਕਲਰ ਟਰਾਂਸਪੇਰੈਂਟ ਜਿਹਾ ਹੁੰਦਾ ਹੁੰਦਾ ਨਾ, ਉਹ ਕਲਰ
ਅਤੇ ਇੱਕ ਦੋ ਵਾਰੀ ਮੈਂ ਬਣਾ ਕੇ ਵੀ ਦਿੱਤਾ, ਪਰ ਹੁਣ ਹੋਰ ਬਹੁਤ ਸਵੇਰੇ ਕੰਮ ਹੁੰਦੇ ਹੈਗੇ ਆ, ਹੈ ਨਾ।
ਦੇ ਰੰਗ ਦਾ। ਫਿਰ ਉਹਦੇ ਤੇ ਮੈਂ ਸਕੈਚ ਏ ਫੋਰ ਸ਼ੀਟ ਹੈ,
ਅਤੇ ਇਸ ਕਰਕੇ ਇਹ ਜਾ ਰਿਹਾ ਸੀਗਾ ਅੱਜ independence day ਮਨਾਉਣ ਵਾਸਤੇ ਅਤੇ ਇਸ ਤੋਂ ਬਾਅਦ ਇਹਨੂੰ ਹੌਲੀਡੇ ਆ।
ਉਹ ਜਿਹੜੇ ਛੋਟੇ ਵਾਲਾ ਜਿਹੜਾ ਵਾਲੇ ਡੱਬੀ 'ਚ ਜਿਹੜੀ ਉਹ ਵਿੱਚ ਪਾਈ ਹੈ ਡਿਸ਼, ਉਹ ਕੰਟਰੀ dish Plastic ਦੀ ਹੁੰਦੀ ਨੀ ਯੈਲੋ ਵਾਲੀ, ਯੈਲੋ ਉਹ ਦੇਖੋ।
ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਹ ਇੱਕ ਵਾਰੀ ਦੇਣੀ ਹੈ ਇਹਨਾਂ ਨੂੰ
Happy Independence Day in advance and happy Janmashtami, ਕਿਉਂਕਿ ਅੱਗੇ ਕਾन्ਹਾ ਜੀ ਦਾ ਬਰਥਡੇ ਵੀ ਆ ਰਿਹਾ।
dish check ਹੋ ਜਾਂਦੀ ਹੈ। ਚਲੋ ਵਾਪਸ ਜਿਵੇਂ ਵੀ ਲੈਣੀ ਹੈ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਠੀਕ ਹੈ।